ਲੋਜੀ ਹੁਣ ਤੁਹਾਨੂੰ ਪੰਜਾਬ ਦਾ ਇਹ ਇੰਜਣ ਜੋ ਖੇਤਾਂ ਵਿੱਚ ਲਗਾਇਆ ਹੈ ਪਾਣੀ ਖੇਤਾਂ ਨੂੰ ਵਹਣ ਵਾਸਤੇ ਮਿਾਰੇ ਜੀ ਜਿਹੜੇ ਹਜੇ ਆ ਪ੍ਰਦੇਸ਼ਾਂ ਵਿੱਚ ਟੈਕਨੋਟ ਮਿਲ ਗਏ ਆ ਔਰ ਜਿਹੜੇ ਲੋਕ ਆ ਉਹ ਕੱਢਦੇ ਆ ਆਪਣੀਆਂ ਪੰਜਾਬ ਦੀਆਂ ਜਿਹੜੀਆਂ ਅਹ ਖੇਤੀਬਾੜੀ ਤੇ ਹੋਰ ਰਸਮਾਂ ਹਨੂਨਨ ਦੇਖਣ ਵਾਸਤੇ ਤੇ ਉਧਰ ਦੇਖੋ ਜੀ ਪਾਣੀ ਪੀਉਤੋ ਦੇਖੋ ਜਿਆ ਇੱਥੇ ਜਦੋਂ ਚੱਲ ਰਿਹਾ ਹੈ ਇਹ ਸੋ ਪਾਣੀ ਆ ਕੇ ਤਾਂ ਇੱਧਰ ਫਿਰ ਅੱਗੇ ਤੋਂ ਅੱਗੇ ਫਿਰ ਉਹ ਕਰਦੇ ਗਏ ਜਾ ਰਹੇ ਐਸ ਤਿਹਲੇ ਮੁੰਨਿਆਲ ਦੇ ਪਾਸ ਤੇ ਉੱਥੇ ਤੋਂ ਮੁੰਨਿਆ ਧੋਣਗੇ ਜੀ ਕਿੰਨਾ ਵਧੀਆ ਪਾਣੀ ਪਵਿੱਤਰ ਕੋਈ ਨਹੀਂ ਲੱਗਦਾ ਤੇ ਪੁਰਾਣੇ ਟਾਈਮ ਯਾਦ ਆਉਂਦਾ ਜਦੋਂ ਲੋਕ ਮੋਟਰਾਂ ਤੇ ਨਹਾਉਂਦੇ ਸੀ ਤੇ ਉਹ ਉਦੇਸ਼ਾਂ ਵਿੱਚ ਇਹ ਚੀਜ਼ਾਂ ਨਹੀਂ ਹਨ ਇੱਥੇ ਹੀ ਇਹ ਚੀਜ਼ਾਂ ਜੋ ਹੈਗੀਆਂ ਬਹੁਤ ਵਧੀਆ ਲੱਗਦੀਆਂ ਦੇਖੋ ਰਾਮਪਾਲ ਜੀ ਤੂੰ ਵਿੜੀ ਹੋਈ ਆਪਣੇ ਜਲਦੀ ਹਾਂ ਬਹੁਤ ਸਾਡੇ ਲੱਗੇ ਜਦੋਂ ਉਹਨੂੰ ਅਜਿਹਾ ਲੱਗੇਗਾ ਕਿ ਅਸੀਂ ਸੱਚ ਹੀ ਇਸ ਵੇਲੇ ਜਿਹੜਾ ਮਸੀਹ ਮੇਰੇ ਪੜਦੇ ਜਿਹੜੇ ਤੇ ਟਿਊਬਲ ਦੇ ਵਿੱਚੋਂ ਆ ਰਿਹਾ ਪਾਣੀ ਜੋ ਹੈ ਉਹਦੇ ਵਿੱਚ ਕਈਆਂ ਨੂੰ ਇਦਾਂ ਲੱਗੇਗਾ ਕਿ ਆਪਣਾ ਪੁਰਾਣਾ ਟਾਈਮ ਜਾ ਲਾਵੇਗਾ ਹਾਂ ਭਾਵੇਂ ਸਪੈਸ ਦੇ ਕੋਲ ਨਹੀਂ ਤੇ ਜਦਾਂ ਕਰਦੇ ਆ ਕਈਆਂ ਦਾ ਦਿਲ ਵੀ ਬਣ ਰਿਹਾ ਸੀ ਇਹ ਬਹੁਤ ਵਧੀਆ ਸ਼ੋਰ ਸ਼ੋਰ ਪੈਣਾ ਹੈਗਾ ਪੰਜਾਬ ਦਾ ਖੇਤੀ ਦਾ ਟੂਬਲ ਬਹੁਤ ਜ਼ਰੂਰੀ ਅੰਗ ਹੈ ਜੀ ਔਰ ਅਸੀਂ ਅਰਦਾਸ ਕਰਦੇ ਹਾਂ ਕਿ ਕਿਸਾਨ ਇੰਧਨ ਰਾਤ ਤਰੱਕੀ ਕਰਦਾ ਅੱਗੇ ਵੱਧ ਜਾਵੇ ਤੇ ਇਧਰਲੇ ਪਾਸੇ ਆ ਗਿਆ ਜੀ ਹਰੇ ਭਰੇ ਖੇਤ ਸੱਤਸੋਂ ਦੇ ਇਹ ਜਿਹੜੀ ਫਸਲ ਹੈਗੀ ਆ ਦੇਖੋ ਕਿੰਨੀ ਵਧੀਆ ਇਸ ਦਾ ਰੰਗ ਆ ਔਰ ਆ ਇੱਥੇ ਕਈ ਗੀਤ ਵੀ ਬਣੇ ਆ ਜਿਹੜੇ ਪੰਜਾਬੀ ਦੇ ਬਹੁਤ ਜ਼ਿਆਦਾ ਮਸ਼ਹੂਰ ਗੀਤ ਰਹੇ ਆ ਤੇ ਇਧਰ ਨਾਲ ਪੱਠੇ ਆ ਗਿਆ ਹਰਾ ਢੀਜਾ ਇਹ ਇੱਕ ਬਹੁਤ ਹੀ ਕੀਮਤੀ ਫਸਲ ਹੈ ਪੰਜਾਬ ਦੀ ਜਿਹਨੂੰ ਪਸ਼ੂ ਖਾ ਕੇ ਤਾਂ ਉਹਨਾਂ ਨੂੰ ਊਰਜਾ ਮਿਲਦੀ ਹੈ ਤੇ ਸਾਡੇ ਜਿਹੜੇ ਖੇਤ ਹਨ ਉਹ ਹਰੇ ਭਰੇ ਜਦੋਂ ਅਸੀਂ ਦੇਖਦੇ ਹਾਂ ਵਿਦੇਸ਼ਾਂ ਵਿੱਚ ਖਾਸ ਕਰਕੇ ਤਾਂ ਦਿਲ ਬਹੁਤ ਖੁਸ਼ ਹੁੰਦਾ ਤੇ ਅ ਸਰੋਂ ਦਾ ਫੋਨ ਕਿੰਨਾ ਖੂਬਸੂਰਤ ਹੈ ਔਰ ਦੇਖੋ ਦੇਖ ਕੇ ਦਿਲ ਖੁਸ਼ ਹੁੰਦਾ ਹੈ ਆਮ ਕਰਕੇ ਹਰ ਇੱਕ ਪੰਜਾਬੀ ਨੇ ਇਸ ਸਰੋਂ ਦੇ ਖੇਤਾਂ ਦੇ ਜ਼ਰੂਰ ਦਰਸ਼ਨ ਕੀਤੇ ਆ ਪਰ ਅੱਜ ਅਸੀਂ ਆਪਣੇ ਪੰਜਾਬ ਦਰਸ਼ਨ ਸਤਿਪੱਖੀ ਰਵਦਾਸ ਜੋ ਬੋਲੇ ਸੋ ਨਿਹਾਲ ਚੰਨ ਤੇ ਇਹ ਚੀਜ਼ਾਂ ਵੀ ਅਸੀਂ ਦਿਖਾ ਕੇ ਅਸੀਂ ਪੰਜਾਬੀਆਂ ਦੇ ਵਾਸਤੇ ਇੱਕ ਜਾਗ ਤਾਜ਼ਾ ਕਰਵਾਵਾਂਗੇ ਆਪਣੇ ਪੰਜਾਬ ਦੀ ਖੂਬਸੂਰਤੀ ਦੀ ਔਰ ਆਸਕਰ ਦੇ ਹਾਂ ਕਿ ਤੁਹਾਨੂੰ ਮਹਿਸੂਸ ਹੋ ਜਾਏਗਾ ਕਿ ਇਹ ਜੋ ਹੈ ਅੱਜ ਅਸੀਂ ਪੰਜਾਬ ਦੇ ਵਿੱਚ ਘੁੰਮ ਰਹੇ ਹਾਂ ਦੇਖੋ ਕਿੰਨੇ ਸੋਹਣੇ ਫੁੱਲ ਕਿੰਨੇ ਸੋਹਣੇ ਇਹ ਸਰੋਂ ਦੇ ਫੁੱਲ ਨਜ਼ਾਰਾ ਹੋ ਜਾਂਦਾ ਦੇਖ ਇੱਕ ਗੀਤ ਵੀ ਬਹੁਤ ਸੁਣਿਆ ਸੀ ਉਹ ਪਹਿਲਾਂ ਦੀ ਗੱਲ ਹੈ ਅ ਕੁੜੀ ਲੈ ਗਿਆ ਪਤਨੀ ਕਿਹਦੇ ਵਰਗੀ ਤੋਤੇ ਰੰਗੀ ਪੱਗ ਬਨ ਕੇ ਕੁੜੀ ਲੈ ਗਿਆ ਸਰੋਂ ਦੇ ਫੁੱਲ ਵਰਗੀ ਤੋਤੇ ਰੰਗੀ ਪੱਗ ਬਨ ਕੇ ਇੱਕ ਬਹੁਤ ਪੁਰਾਣਾ ਗੀਤ ਸੀਗਾ ਉਹ ਸਰੋਂ ਦੀ ਕਿੰਨੀ ਮਹੱਤਤਾ ਕਿੰਨੀ ਤੁਲਨਾ ਉਹਦੇ ਨਾਲ ਕੀਤੀ ਗਈ ਆ ਬੁਟੀ ਦੇ ਨਾਲ ਤੇ ਬਹੁਤ ਵਧੀਆ ਸਰੋਂ ਦਾ ਖੇਤ ਠੋਠਾ ਮਰਦਾ ਤੇ ਉਹ ਦਿਖਾਈ ਦੇ ਰਿਹਾ ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਜੋ ਸਾਡੇ ਕਿਸਾਨਾਂ ਨੂੰ ਦਿਨ ਰਾਤ ਤਰੱਕੀ ਦੇਵੇ ਉਹਨਾਂ ਦੀ ਹਫਸਲਾਂ ਦੀ ਕੀਮਤ ਉਹਨਾਂ ਨੂੰ ਮਿਲੇ ਅਹਰਾ ਜੋ ਇਹਨਾਂ ਦਿਖਾਇਆ ਸੀ ਪਸ਼ੂਆਂ ਵਾਸਤੇ ਚਾਰਾ ਇਹਨਾਂ ਸੋਨਾ ਜਦੋਂ ਪਸ਼ੂ ਖਾਂਦੇ ਆ ਤੇ ਉਹਨਾਂ ਨੂੰ ਬਹੁਤ ਊਰਜਾ ਮਿਲਦੀ ਆ ਬਹੁਤ ਖੁਸ਼ ਵੀ ਹੁੰਦੇ ਆ ਉਹਨਾਂ ਦੇ ਮਨ ਪਉਂਦੀ ਇਹ ਖਰਾਕ ਹੈ ਜੀ ਤੇ ਇਸ ਨੂੰ ਵੱਡਣ ਵਾਸਤੇ ਦਾਤੀ ਦੇ ਨਾਲ ਇਸ ਨੂੰ ਵੱਡਿਆ ਜਾਂਦਾ ਤੇ ਫਿਰ ਉਤਰ ਕੇ ਉਹਦੇ ਚਾਰਾ ਬਣਾ ਕੇ ਪਸ਼ੂਆਂ ਨੂੰ ਪਾਇਆ ਜਾਂਦਾ ਕਈ ਵਾਰੀ ਉਹਦੇ ਵਿੱਚ ਕੁਝ ਤੂੜੀ ਵਗੈਰਾ ਮਲਾਈ ਜਾਂਦੀ ਹੈ ਕਈ ਵਾਰੀ ਸਿੱਧਾ ਪਾਇਆ ਜਾਂਦਾ ਜਿਵੇਂ ਜਿਵੇਂ ਵੀ ਕੋਈ ਠੀਕ ਸਮਝਦਾ ਕਣਕ ਦੀ ਨਾਲੀ ਦੀ ਤੂੜੀ ਬਣਾ ਕੇ ਤਾਂ ਉਹ ਵਿੱਚ ਆ ਮਲਾਕਤ ਪਾਈ ਜਾਂਦੀ ਆ ਤੇ ਲੈ ਕੇ ਰੱਖਦੇ ਹੁੰਦੇ ਹੁੰਦੇ ਬਹੁਤ ਵਧੀਆ ਤੁਹਾਨੂੰ ਦਿਖਾਲਦੇ ਵੀ ਇੱਕ ਦਾ ਵੱਡੀ ਜਾਂਦੀ ਆ ਤੇ ਉਸ ਤੋਂ ਬਾਅਦ ਜਿੱਥੋਂ ਤੁਸੀਂ ਵੱਢਦੇ ਆ ਉਸ ਤੋਂ ਬਾਅਦ ਦੇ ਵਿੱਚ ਫਿਰ ਪਿੱਛੇ ਜਿਹੜੀ ਰਹਿ ਜਾਂਦੀ ਆ ਉਹ ਫਿਰ ਹੌਲੀ-ਹੌਲੀ ਫਿਰ ਵੱਡੀ ਹੋਣ ਲੱਗ ਪੈਂਦੀ ਆ ਜਿਹੜਾ ਪਿੱਛੇ ਰਹਿ ਗਈ ਸੀ ਇਹ ਫਿਰ ਫਸਲ ਵੱਧਦੀ ਜਾਣੀ ਆ ਜਾ ਤੱਕ ਅੱਗੇ ਤੱਕ ਪਹੁੰਚਣਗੇ ਵੀ ਉਹਨਾਂ ਪੂਰਾ ਖੇਤ ਅੱਗੇ ਹਾਂਜੀ ਬਰਾਜੀ ਆਪਣੇ ਇਹ ਦੱਤਰ ਨਾਲ ਇਹਨਾਂ ਨੂੰ ਹਰਿਆਂ ਨੂੰ ਕੱਟਿਆ ਜਾਂਦਾ ਜੀ ਦੱਤਰ ਨਾਲ ਤੇ ਵਿੱਚ ਇੱਕ ਸਪੈਸ਼ਲ ਇੱਕ ਆਰੀਆ ਆਪਣੇ ਦੂਜੀ ਦਾਤੀ ਆ ਇਹਦੇ ਨਾਲ ਆ ਦੇਖੋ ਕਿਦਾਂ ਲੱਤਿਆ ਜਾਂਦਾ ਇਹ ਕਾਫੀ ਪਹਿਲਾਂ ਦਾਤੀਆਂ ਨਾਲ ਕੱਟਦੇ ਹੁੰਦੇ ਸੀਗੇ ਜਦੋਂ ਮੈਂ ਇੰਡੀਆ ਹੁੰਦਾ ਸੀ ਉਸ ਤੋਂ ਬਾਅਦ ਚ ਇਹ ਬਣਾ ਲਿਆ ਇਹਦੇ ਨਾਲ ਥੋੜਾ ਜਿਹਾ ਇਦਾਂ ਵੀ ਆਸਾਨ ਹੋ ਗਿਆ ਖੜਾ ਹੋ ਕੇ ਬੰਦਾ ਕਰ ਸਕਦਾ ਤੇ ਉਹ ਬੈਠ ਕੇ ਕੱਟਣ ਦੇ ਵਿੱਚ ਥੋੜਾ ਜਿਹਾ ਮੁਸ਼ਕਲ ਆਉਂਦੀ ਜਾਲਾ ਤੇ ਬਹੁਤ ਵਧੀਆ ਜੀ ਬਹੁਤ ਵਧੀਆ ਤੇ ਅੰਗਰ ਜੀ ਇਹਨਾਂ ਨੇ ਕਿੱਦਾਂ ਸਾਨੂੰ ਉਹ ਕੱਟ ਕੇ ਵੀ ਦਿਖਾ ਲਿਆ ਵੀ ਕਿੱਦਾਂ ਕੱਟਿਆ ਜਾਂਦਾ ਤੇ ਬਹੁਤ ਵਧੀਆ ਜੀ ਇਹ ਖੇਤੀ ਦਾ ਜਿਹੜਾ ਸਖਤ ਮਿਹਨਤ ਵਾਲਾ ਜੋ ਕੰਮ ਹੈ ਇਹਦਾ ਪੂਰਾ ਗੁਰੂ ਮਹਾਰਾਜ ਮੁੱਲ ਮਿਲੇ ਤਾਂ ਕਿਸਾਨ ਖੁਸ਼ਹਾਲ ਹੁੰਦਾ ਖੁਸ਼ੀ ਹੁੰਦੀ ਉਹਨੂੰ ਤੇ ਜਦੋਂ ਕਈ ਵਾਰੀ ਕੁਝ ਮੁਸ਼ਕਲਾਂ ਹੋਣੀਆਂ ਤਾਂ ਫਿਰ ਕਿਸਾਨ ਦਾ ਤੇ ਦੇਸ਼ ਦਾ ਵੀ ਨੁਕਸਾਨ ਹੁੰਦਾ ਅਰਦਾਸ ਕਰਦੇ ਆ ਕਿ ਸਦਾ ਚੜ੍ਹਦੀ ਕਲਾ ਰਹੇ ਔਰ ਇਹ ਹੁਣ ਜਿਹੜੇ ਪੱਠੇ ਵੱਡੇ ਗਏ ਆ ਹਰਾ ਤਾਂ ਇਹ ਇਕੱਠਾ ਕਰਕੇ ਫਿਰ ਪਸੂਆਂ ਨੂੰ ਜ਼ਰੂਰ ਪਾਇਆ ਜਾਏਗਾ ਅੱਗੇ ਤਾਂ ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਕੱਟਿਆ ਗਿਆ ਪੂਰਾ ਸਾਫ਼ ਹੋ ਗਿਆ ਥੱਲੇ ਔਰ ਇਹ ਅਮ ਮਿਰ ਜੀ ਨੇ ਆਪਣੇ ਤਜਰਬੇ ਮੁਤਾਬਕ ਅੱਗੇ ਤਾਂ ਸੀ ਵੀ ਕੱਟ ਲਈਦਾ ਸੀ ਹੁਣ ਖੇਤੀ ਤੋਂ ਦੂਰ ਰਹਿਣ ਕਰਕੇ ਤਾਂ ਹੁਣ ਸਾਡੇ ਬਸ ਦੀ ਗੱਲ ਨਹੀਂ ਹੈਗੀ ਤੇ ਬਹੁਤ ਵਧੀਆ ਜੀ ਬਹੁਤ ਵਧੀਆ ਭਾਜੀ ਤੁਸੀਂ ਇਹ ਕਰਕੇ ਦਿਖਾਇਆ ਤੇ ਹੁਣ ਕਣਕ ਆਪਾਂ ਅ ਕਿੰਨਾ ਟਾਈਮ ਹੋ ਗਿਆ ਜੀ ਵੀਰ ਜੀ ਨੂੰ ਕਣਕ ਕਣਕ ਨੂੰ 1 ਮਹੀਨਾ ਹੋ ਗਿਆ ਹੈ ਅੱਛਾ ਹਾਂ ਹੁਣ ਇਹਦੇ ਦੇ ਪਾਸੇ ਤੁਹਾਨੂੰ ਕਣਕ ਦਿਖਾ ਲਦੇ ਹਾਂ ਇਹ 1 ਮਹੀਨਾ ਪਹਿਲਾਂ ਇਹ ਕਣਕ ਬੀਜੀ ਗਈ ਹੈ ਤੇ ਇਹਦੇ ਬੀਜਣ ਤੋਂ ਪਹਿਲਾਂ ਚੰਗੀ ਤਰ੍ਹਾਂ ਬਾਹੀ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਫਿਰ ਇਹਨੂੰ ਟ੍ਰੈਲ ਦੇ ਨਾਲ ਹਾਂਜੀ ਸੁੱਕਾ ਖੇਤਰ ਹਾਂ ਫਿਰ ਇਹਨੂੰ ਜ਼ੀਰੋ ਟ੍ਰੈਲ ਬੀਜ ਬੀਜ ਗਾਂਦ ਫਿਰ ਉੱਤੇ ਸੁਹਾਗਾ ਮਾਰ ਕੇ ਉਹਨੂੰ ਬੀਜ ਨੂੰ ਧਰਤੀ ਦੇ ਵਿੱਚ ਮਿੱਟੀ ਚ ਅ ਥੱਲੇ ਦੱਬ ਕੇ ਫਿਰ ਉਤੋਂ ਪਾਣੀ ਲਾ ਕੇ ਫਿਰ ਕਣਕ ਨਿਕਲਦੀ ਆ ਇਹ ਜਾ ਕੇ ਅਪ੍ਰੈਲ ਦੇ ਨੇੜੇ ਤੜਫੇ ਫਸਲ ਪੱਕ ਜਾਂਦੀ ਆ ਇਸ ਕਣਕ ਦੇ ਨਾਲ ਜਿਹੜੀ ਅਸੀਂ ਰੋਟੀ ਖਾਂਦੇ ਆ ਇਹ ਕਿਸਾਨ ਦੀ ਸਖਤ ਮਿਹਨਤ ਦੀ ਇਹ ਫਲਿਆ ਜਿਹੜਾ ਕਿ ਸਾਨੂੰ ਆਸਾਨੀ ਨਾਲ ਰੋਟੀ ਮਿਲ ਜਾਂਦੀ ਹੈ ਬਾਕੀ ਜਿੰਨੀ ਮਿਹਨਤ ਕਿਸਾਨ ਕਰਦਾ ਉਹ ਬਹੁਤ ਜ਼ਿਆਦਾ ਹੈਗੀ ਹੈ ਤੇ ਕਿਸਾਨ ਸਾਰੀ ਦੁਨੀਆ ਦਾ ਅੰਨ ਦਾਤਾ ਕਹਿ ਲੋ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਮਿਲ ਕੇ ਹੱਲ ਕਰਕੇ ਕਿਸਾਨ ਨੂੰ ਖੁਸ਼ਹਾਲ ਕਰਨ ਦੀ ਲੋੜ ਹੈ ਤਾਂ ਜੋ ਦੇਸ਼ ਖੁਸ਼ਹਾਲ ਹੋ ਸਕੇ ਉਸ ਦਾ ਕਿਸਾਨ ਖੁਦਕੁਸ਼ੀਆਂ ਜਿਹੜੀਆਂ ਆ ਉਹ ਵੀ ਇੱਕ ਜਦੋਂ ਖੇਤੀ ਵਿੱਚ ਮੁਸ਼ਕਲ ਆਉਣੀ ਆ ਉਹਦੇ ਕਰਕੇ ਹੁੰਦੀ ਆ ਤੇ ਉਹ ਅਜਿਹਾ ਨਾ ਹੋਵੇ ਕਦੀ ਕੋਈ ਕਿਸਾਨ ਖੁਦਕੁਸ਼ੀ ਕਰੇ ਸਦਾ ਹੀ ਹਾਸਲਾ ਆਪਣੇ ਦੇਸ਼ ਨੂੰ ਪਾਲਦਾ ਜਾਵੇ ਇਹ ਸਾਡੀ ਅਰਦਾਸ ਹੈ ਜੀ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਤੁਸੀਂ ਬਹੁਤ ਮਿਹਨਤ ਕਰਦੇ ਆਂ ਔਰ ਅਸੀਂ ਅਰਦਾਸ ਕਰਦੇ ਆਂ ਕਿ ਤੁਸੀਂ ਸਦਾ ਖੁਸ਼ਹਾਲ ਰਹੋ ਤੁਹਾਡੀ ਖੇਤੀਬਾੜੀ ਮੰਬੱਤੋ ਵੱੱਦ ਸਾਰੇ ਦੇਸ਼ ਨੂੰ ਇੱਕ ਕਿਸਮ ਦਾ ਉਪਹਾਰ ਦੇ ਤਰੀਕੇ ਨਾਲ ਮਿਲੇ ਬਹੁਤ ਬਹੁਤ ਧੰਨਵਾਦ ਭਾਈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ